ਸਤਿ ਸ਼੍ਰੀ ਅਕਾਲ ਬੀਬੀ ਜਗੀਰ ਕੌਰ ਜੀ, Rozana Times 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਨਵੇਂ ਜਥੇਦਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਉਂਕਿ ਕੱਲ ਜਿਹੜਾ ਕਿ ਸਿੱਖਾਂ ਨੂੰ ਨਵਾਂ ਜਥੇਦਾਰ ਮਿਲਿਆ ਹੈ, ਤੁਹਾਡਾ ਰਿਐਕਸ਼ਨ ਕੀ ਹੈ ਜੀ?
ਦੇਖੋ, ਨਵਾਂ ਜਥੇਦਾਰ ਦੀ ਲਾਈਫ ਬਾਰੇ ਮੈਂ ਬਹੁਤਾ ਜਾਣਦੀ ਨਹੀਂ ਪਰ ਇਹ ਹੈਗਾ ਕਿ ਜਿਹੜੀ ਕਾਰਵਾਈ ਹੋਈ ਹੈ ਉਹ ਗਲਤ ਹੋਈ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਜੋ ਫੈਸਲਾ ਕੀਤਾ ਉਹ ਇਸ ਤਰ੍ਹਾਂ ਲੱਗਦਾ ਕਿ ਸਿਆਸਤ ਭਾਰੂ ਹੋ ਕੇ ਇੱਕ ਫੁਟਕਲ ਵਿੱਚ ਮਤਾ ਲਿਆ ਕੇ ਸਿੰਘ ਸਾਹਿਬਾਨ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀਆਂ ਹੁੰਦੀਆਂ, ਉਹਨਾਂ ਦੇ ਉੱਤੇ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਐਲੀਗੇਸ਼ਨ ਤੋਂ ਉਹਨਾਂ ਨੂੰ ਸਿਰਫ ਈਰਖਾ ਵਸ ਹੋ ਕੇ ਤੇ ਉਹਨਾਂ ਦੇ ਵਿਰੋਧ ਵਿੱਚ ਚੱਲਣ ਵਾਸਤੇ ਤੇ ਜਿਹੜਾ ਦੋ ਦਸੰਬਰ ਦਾ ਫੈਸਲਾ ਕੀਤਾ ਗਿਆ ਸੀ ਕੌਮ ਨੂੰ ਇਕੱਠਾ ਕਰਨ ਵਾਸਤੇ, ਉਸ ਉਸ ਜਿਹੜਾ ਫੈਸਲੇ ਨੂੰ ਰੱਦ ਕਰਵਾਉਣ ਵਾਸਤੇ ਇਹ ਫੈਸਲਾ ਸਮਝਿਆ ਜਾ ਰਿਹਾ ਕਿ ਇਮੀਡੀਏਟ ਇਹਨਾਂ ਨੇ ਸਾਰਾ ਰਿਐਕਟ ਕਰਕੇ ਤੇ ਉਹ ਫੈਸਲਾ ਕੀਤਾ।
ਜੀ, ਜੀ। ਜੀ ਜੀ,
ਇਹ ਗਲਤ ਫੈਸਲਾ।
ਮਤਲਬ ਤੁਸੀਂ ਮੰਨਦੇ ਹੋ ਜੀ ਇਸ ਪਿੱਛੇ ਸਿਆਸੀ ਦਬਾਅ ਹੈ ਜੀ?
ਇਹ ਤਾਂ ਸਿਆਸੀ ਦਬਾਅ ਤੇ ਦਿਸਦਾ ਹੀ ਹੈ ਜੀ, ਸਾਨੂੰ ਤਾਂ ਪਤਾ ਹੀ ਹੈ, ਮੰਨਦੇ ਕੀ, ਮੈਨੂੰ ਤਾਂ ਵੈਸੇ ਹੀ ਪਤਾ ਵੀ ਹੈ, ਕਿਉਂਕਿ ਅੱਜ ਜਿਹੜੇ ਸਾਰੀ ਕੌਮ ਨੂੰ ਦਰਦ ਹੋਇਆ ਉਹ ਇਸ ਕਰਕੇ ਹੋ ਰਿਹਾ ਹੈ ਕਿ ਇਹ ਸਾਰਾ ਕੁਝ ਪਹਿਲਾਂ ਵੀ ਸੀ, ਪਹਿਲਾਂ ਵੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੀਤਾ ਉਹ ਵੀ ਇਸੇ ਕਰਕੇ ਸੀ, ਇਹਦਾ ਵੀ ਰਿਜ਼ਲਟ ਇਹੀ ਹੈ। ਔਰ ਜੋ ਕੱਲ ਉਹ ਬੋਲੇ ਹੈ ਸਿੰਘ ਸਾਹਿਬ ਨਵੇਂ, ਉਹਨੇ ਕਿਹਾ ਕਿ ਨਜ਼ਰਸਾਨੀ ਕੀਤੀ ਜਾ ਸਕਦੀ ਹੈ ਕਿ ਜਿਹੜੀ ਕਮੇਟੀ ਬਣੀ ਹੈ, it means ਕਿ ਉਹਨੂੰ ਲਾਇਆ ਇਸ ਕਰਕੇ ਹੈ ਕਿ ਤੂੰ ਜਾ ਕੇ ਇਹੀ ਮਤਾ ਕਰਨਾ ਹੈ, ਇਹ ਰੱਦ ਕਰਾਉਣੇ ਆ ਜਿਹੜੇ ਦੋ ਦਸੰਬਰ ਦੇ ਫੈਸਲੇ ਹੈ।
ਜੀ। ਜੀ,
ਤੇ ਉਹ ਹੁਣ ਸਪਸ਼ਟੀਕਰਨ ਉਹਨੂੰ ਕੀ ਦੇਣ ਦੀ ਲੋੜ ਸੀ ਫਿਰ?
ਉਹਨਾਂ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਦੋ ਦਸੰਬਰ ਵਾਲੇ ਹੁਕਮਨਾਮੇ ਦੇ ਵਿੱਚ ਕੋਈ ਤਬਦੀਲੀ
ਨਹੀਂ ਤੇ ਨਹੀਂ ਨਹੀਂ ਇਹਦਾ ਮਤਲਬ ਉਹਨਾਂ ਨੂੰ ਅਜੇ ਫਿਰ ਸਪਸ਼ਟੀਕਰਨ ਦੇਣ ਦੀ ਕੀ ਲੋੜ ਸੀ? ਚੋਰੀ ਉੱਥੇ ਜਾ ਕੇ ਮੱਥਾ ਟੇਕ ਕੇ ਬਹਿਣ ਦੀ ਕੀ ਲੋੜ ਸੀ?
ਹੂੰ
ਸਾਰੀ ਕੌਮ ਨੂੰ ਨਾ ਉੱਥੇ ਗੁਰੂ ਗ੍ਰੰਥ ਸਾਹਿਬ, ਨਾ ਉੱਥੇ ਗੁਰੂ ਪੰਥ, ਗੁਰੂ ਗ੍ਰੰਥ ਸਾਹਿਬ ਵੀ ਉਸ ਵੇਲੇ ਆ ਨਹੀਂ ਬਿਰਾਜਮਾਨ ਨਹੀਂ ਸਨ।
ਜੀ,
ਤੇ
ਉਹ ਕਹਿੰਦੇ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਥੇਦਾਰੀ ਦਿੱਤੀ ਗਈ ਹੈ ਜੀ।
ਬੜੇ ਅਫਸੋਸ ਦੀ ਗੱਲ ਹੈ ਜੀ, ਗੁਰੂ ਗੁਰੂ ਗ੍ਰੰਥ ਸਾਹਿਬ ਜਿੱਥੇ ਬਿਰਾਜਮਾਨ ਨਹੀਂ ਉੱਥੇ ਸਰੋਪੇ ਦੇ ਰਹੇ ਪੰਜ ਪਿਆਰੇ, ਤੇ ਸਾਡੀ ਸਾਡੀ ਮਰਿਆਦਾ ਕੀ ਹੈ?
ਜੀ ਹੂੰ
ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ, ਖਾਲਸਾ ਪੰਥ।
ਜੀ, ਤੁਸੀਂ ਨਵੇਂ ਜਥੇਦਾਰ ਨੂੰ ਪ੍ਰਵਾਨ ਕਰਦੇ ਹੋ?
ਅਸੀਂ ਤੇ ਇਹਦੀ ਮਤਾ ਲਿਆ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਮਤਿਆਂ ਨੂੰ ਰੱਦ ਕਰਨ ਵਾਸਤੇ।
ਉਸ ਮਤੇ ਦੇ ਵਿੱਚ ਕੀ ਕੀ ਖਾਸ ਹੋਵੇਗਾ ਜੀ?
ਬਸ ਇਹ ਮਤੇ ਮਤੇ ਜਿਹੜੇ ਇਹਨਾਂ ਨੇ ਲਾਇਆ ਨਵੇਂ, ਪੁਰਾਣੇ ਢਾਏ ਆ, ਉਹ ਰੱਦ ਕਰਨ ਵਾਸਤੇ।
ਤੇ ਤੁਸੀਂ ਤਿੰਨ ਜਥੇਦਾਰਾਂ ਨੂੰ ਮੁੜ ਬਹਾਲ ਕਰਨ ਦੀ ਮੰਗ ਕਰਦੇ ਹੋ ਜੀ?
ਜਦੋਂ ਰੱਦ ਹੋ ਗਿਆ ਤੇ ਬਹਾਲ ਹੀ ਹੈ ਜੀ।
ਠੀਕ।